ਟਰੈਕਟਰ ਇਹਨਾਂ ਦਾ ਕਿਵੇਂ ਲਾ ਰੱਖਿਆ ਤਰਪਾਲ ਪਾ ਕੇ, ਜਿਵੇਂ ਆਪਾਂ ਫਸਲ ਤੋਂ ਬਾਅਦ ਸਾਂਭ ਦਿੰਦੇ ਆ ਨਾ, ਇਹਨਾਂ ਨੇ ਵੀ ਸਾਂਭਤਾ ਇੱਕ ਤਰ੍ਹਾਂ ਦਾ ਟਰੈਕਟਰ ਇਹ। ਇਹ ਕਹਿੰਦੇ ਹੁਣ ਮਾਰਚ ਚ ਕੱਢਾਂਗੇ ਇਹਨੂੰ, ਮਾਰਚ ਤੱਕ ਇਹ ਟਰੈਕਟਰ ਇੱਥੇ ਹੀ ਖੜਾ ਰਹੂਗਾ। ਬਹੁਤ ਦਿਨਾਂ ਦਾ ਇਹ ਵਲੌਗ ਦਾ ਤੁਹਾਨੂੰ ਨਹੀਂ ਮੈਨੂੰ ਵੀ ਇੰਤਜ਼ਾਰ ਸੀਗਾ ਕਿ ਕਦੋਂ ਮੈਂ ਕਸ਼ਮੀਰ ਦੇ ਪਿੰਡਾਂ 'ਚ ਜਾਵਾਂ, ਕਦੋਂ ਇਹਨਾਂ ਦੀ ਲਾਈਫ ਦਿਖਾਵਾਂ ਕਿ ਇਹ ਵਿੰਟਰ ਦੇ ਵਿੱਚ ਕਿਵੇਂ ਸਰਵਾਈਵ ਕਰਦੇ ਆ। ਤਿੰਨ ਫੁੱਟ ਬਰਫ਼ ਚੜੀ ਹੋਈ ਹੈ। ਤਾਂਹੀਓ ਕਸ਼ਮੀਰ 'ਚ ਲੋਕਾਂ ਦਾ ਜਿਹੜਾ ਘਰ ਪਾਉਣ ਦਾ ਸਟਾਈਲ ਆ ਉਹ ਦੂਜਾ ਹੈਗਾ, ਐਵੇਂ ਦੀਆਂ ਛੱਤਾਂ ਤੇ ਨਹੀਂ ਪਾਉਂਦੇ ਹਨਾ।
ਤੁਸੀਂ ਐਂ ਦੇਖੋ, ਸਨੋਫਾਲ ਹੋਈ ਨੂੰ ਕਿੰਨੇ ਦਿਨ ਹੋ ਗਏ, ਹਜੇ ਵੀ ਇੰਨੀ।
ਤੇ ਇੱਥੇ ਮਾਈਨਸ 'ਚ ਟੈਂਪਰੇਚਰ ਰਹਿੰਦਾ ਪਿੰਡਾਂ 'ਚ ਪੂਰਾ, ਤੇ ਸਨੋਫਾਲ ਹੋਈ ਨੂੰ ਕਹਿੰਦੇ ਆ ਵੀ ਹਫ਼ਤੇ ਤੋਂ ਉੱਪਰ ਹੋ ਗਿਆ, ਤਾਂ ਵੀ ਤੁਸੀਂ ਇਹ ਦੇਖੋ ਵੀ ਬਰਫ਼ ਉਵੇਂ ਹੀ ਜੰਮੀ ਹੋਈ ਹੈ, ਇਹ ਮਤਲਬ ਇਹ ਟਿਕੀ ਹੋਈ ਹੈ, ਇਹ ਇੱਥੋਂ ਹਟ ਹਟਦੀ ਨਹੀਂ ਤਿੰਨ ਚਾਰ ਮਹੀਨੇ ਹੁਣ, ਤੇ ਸੰਗਾਂ ਦੀ ਹੋਰ ਹੋਰ ਜਮ੍ਹਾਂ ਹੋਈ ਜਾਣੀ ਆ ਹੌਲੀ ਹੌਲੀ। ਜਿਹੜੀ ਆਹ ਚੀਜ਼ ਸੀ ਨਾ, ਇਹ ਮੈਂ ਫਿਲਮਾਂ 'ਚ ਹੀ ਦੇਖੀ ਸੀ ਵੀ ਬਰਫ਼ ਹੋਵੇ, ਬਰਫ਼ ਦੇ ਕੋਲ ਦੀਆਂ ਥੱਲੋਂ ਦੀ ਪਾਣੀ ਲੰਘਦਾ, ਤੇ ਹੁਣ ਆਪ ਆਪ ਅੱਖੀਂ ਦੇਖ ਰਹੇ ਆ ਸਾਰਾ ਕੁਝ। ਇਹ ਕਸ਼ਮੀਰ ਦੀ ਜੰਨਤ 'ਚ ਆ ਕੇ ਦੇਖਿਆ ਜਾ ਸਕਦਾ। ਕਮਾਲ ਆ ਯਾਰ ਸੱਚੀ। ਜਿੰਨਾ ਸੋਚ ਕੇ ਆਇਆ ਸੀ ਨਾ ਵੀ ਆਹ ਕਰਾਂਗੇ ਆਹ ਕਰਾਂਗੇ, ਕਿਉਂਕਿ ਜਦੋਂ ਆਪਾਂ ਕਿਤੇ ਵੀ ਨਿਕਲਦੇ ਹਾਂ, ਆਪਾਂ ਆਪਣੇ ਮਨ 'ਚ ਪਲਾਨ ਹੁੰਦੇ ਆ ਵੀ ਆਹ ਚੀਜ਼ਾਂ ਦੇਖਾਂਗੇ ਆਹ ਚੀਜ਼ਾਂ ਦੇਖਾਂਗੇ, ਉਹ ਸਾਰੀਆਂ ਦੇਖਣ ਨੂੰ ਮਿਲੀਆਂ ਇੱਥੇ ਆ ਕੇ। ਬਹੁਤ ਸੋਹਣਾ ਲੱਗਿਆ ਕਸ਼ਮੀਰ ਦਾ ਪਿੰਡ ਵੀ ਤੇ ਕਸ਼ਮੀਰ ਵੀ ਤੇ ਆਲਾ ਦੁਆਲਾ ਵੀ।
ਇਹ ਤਾਂ ਪਾਣੀ ਮੈਨੂੰ ਲੱਗਦਾ ਬਹੁਤ ਠੰਡਾ ਹੋਊਗਾ।
ਮੈਂ ਕਹਿੰਦਾ ਪੁੱਛੋ ਨਾ ਯਾਰ, ਸਰਦੀਆਂ 'ਚ ਵਰਤਦੇ ਹੋਣਗੇ ਪਾਣੀ ਨੂੰ ਵੀ, ਖੁਸ਼ੀ ਹੈ ਨਾ ਇਹ। ਤੇ ਧੁੱਪ ਦੇਖੋ ਯਾਰ, ਮੱਠੀ ਮੱਠੀ ਤੇ ਮਿੰਨੀ ਮਿੰਨੀ ਜੀ ਧੁੱਪ ਨਿਕਲਦੀ ਹੈਗੀ ਸਰਦੀਆਂ ਦੇ ਦਿਨਾਂ 'ਚ, ਪੂਰੀ ਤਿੱਖੀ ਧੁੱਪ ਨਹੀਂ ਆਉਂਦੀ ਹੈਗੀ। ਜਿਵੇਂ ਨਾ ਆਉਂਦਾ ਹੈਗਾ ਲਿਖਿਆ ਗੁਰਬਾਣੀ 'ਚ, ਅੱਖੀ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਤੇ ਬਸ ਇਹ ਅੱਖੀਂ ਦੇਖ ਕੇ ਰੱਜਣ ਵਾਲਾ ਕੰਮ ਨਹੀਂ ਹੈਗਾ। ਤੇ ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਉੱਥੇ ਐਂ ਲੱਗਦਾ ਵੀ ਆਹ ਵੀ ਦੇਖ ਲਈਏ ਯਾਰ, ਉਹ ਉੱਥੇ ਜੇ ਵੀ ਜਾਈਏ, ਉੱਥੇ ਜੇ ਵੀ ਜਾਈਏ, ਉਹ ਵੀ ਦੇਖ ਲਈਏ, ਉਹ ਵੀ ਦੇਖ ਲਈਏ, ਹਨਾ। ਇਹੀ ਦੁਨੀਆ, ਬੰਦਾ ਦੇਖ ਦੇਖ ਰੱਜਦਾ ਵੀ ਨਹੀਂ, ਸਾਰੀ ਉਮਰ ਲੰਘ ਜਾਂਦੀ ਹੈ ਬੰਦੇ ਦੀ, ਹਨਾ। ਤੇ ਆਪਣੇ ਚੈਨਲ ਤੇ ਵੀ ਤੁਹਾਨੂੰ ਬਹੁਤ ਕੁਛ ਇਹੋ ਜਿਹੀਆਂ ਚੀਜ਼ਾਂ ਸਾਰੀ ਉਮਰ ਹੀ ਦੇਖਣ ਨੂੰ ਮਿਲਦੀਆਂ ਰਹਿਣਗੀਆਂ, ਜਿੰਨਾ ਟਾਈਮ ਸ਼ੌਂਕ ਦਿਲ ਦਾ ਜਾਗਦਾ ਹੈਗਾ ਤੇ ਦਿਖਾਉਂਦੇ ਰਹਾਂਗੇ ਜਿੰਨਾ ਟਾਈਮ ਪੋਸੀਬਲ ਆ। ਨੈਣ ਪ੍ਰਾਣ ਤੁਰਦੇ ਆ ਸਾਡੇ, ਦੇਖ ਕੇ ਖੁਸ਼ੀ। ਇਹ ਆ ਬਈ ਕਸ਼ਮੀਰ ਦੇ ਨਿਆਣੇ। ਹੈਲੋ ਜੀ, ਕੈਸੇ ਹੋ?
हेलो, हम ठीक है।
क्या नाम है आपका?
मेरा नाम जुहा है, इसका नाम अज़का है।
ਅੱਛਾ, ਕਿੰਨੇ ਸੋਹਣੇ ਨਿਆਣੇ ਯਾਰ। कौन स्कूल जाते हो?
हाँ।
अभी तो बंद हो गए स्कूल।
पता नहीं है, हम तो जाते हैं ट्यूशन में।
अच्छा, ट्यूशन, स्कूल नहीं जाते? स्कूल लगता है अभी या नहीं?
नहीं।
कब से बंद हुआ, कितने महीने हो गए?
पता नहीं।
पता नहीं <laughs> अभी। अच्छा, अभी स्कूल कब लगेगा दोबारा?
मार्च में।
मार्च में। क- कब जाना छोड़ा, कब था?
थोड़ा।
दो महीना हो गया?
हाँ।
अच्छा, छह महीने स्कूल बंद रहते हैं मुझे लगता है। पढ़ाई अच्छी चल रही है?
हाँ।
ठंड कितना है?
बहुत।
बहुत है। तो सर्दी में क्या करते हो ज़्यादा?
हैं? कुछ नहीं, ऐसे फ्री रहते हो?
कुछ नहीं। हाँ।
ठीक है यार। हम्म तो खेलते क्या हो सर्दी में, क्या खेलते हो?
सर्दी में तो कुछ नहीं खेलती है।
कुछ नहीं खेलते, बस घर में रहते हो, हैं?
हाँ।
देखो भी न्याणे। ये कौन है?
इसका नाम अज़का है।
अस्क, अच्छा भाई है आपका?
नहीं, बहन।
अच्छा, बहनों हैं दोनों, ठीक है। ਕੁੜੀਆਂ ਇੰਨੀਆਂ ਸੋਹਣੀਆਂ ਯਾਰ ਕਸ਼ਮੀਰ ਦੀਆਂ। आपका घर किस साइड है? अच्छा, ये वाला। हेलो, सलाम, कैसे हो? अच्छे हैं। पंजाब से आए हम तो गांव देखने कश्मीर की, इसलिए। हाँ, अच्छे हो? और घर परिवार ठीक सब? ठीक सर, ठीक ठीक। अच्छा, मिलते हैं, बाय बाय। ओके। नहीं चाय, thank you, thank you, रहने दो, पी के आए हैं पहले। हाँ, ਮਿਹਰਬਾਨੀ। ਇਹ ਦੇਖੋ ਬਈ ਅੱਗੇ ਪਿੰਡ। ਮੈਂ ਇੱਕ ਗੱਲ ਤੋਂ ਯਾਰ ਐ ਹੈਰਾਨ ਆ, ਜਿਵੇਂ ਆਪਣੇ ਡੰਗਰ ਵੱਛੇ ਖੁੱਲੇ ਰੱਖਣੇ ਪੈਂਦੇ ਆ, ਤੇ ਇਹਨਾਂ ਦੇ ਯਾਰ ਸਾਰੀਆਂ ਸਰਦੀਆਂ ਕਹਿੰਦੇ ਆ ਬੰਦ ਕਮਰਿਆਂ 'ਚ ਹੀ, ਬਸ ਜਿਹੜਾ ਇੱਕ ਕਮਰਾ ਹੁੰਦਾ ਉਹ 'ਚ ਹੀ ਤਾੜ ਕੇ ਰੱਖਦੇ ਆ, ਤੇ ਯਾਰ ਬਿਮਾਰ ਬਮੂਰ ਨਹੀਂ ਹੁੰਦੇ। ਇਹ ਵੀ ਵੱਡੀ ਗੱਲ ਆ, ਸੋਚਣ ਵਾਲੀ ਗੱਲ ਹੈ। ਤੁਸੀਂ ਇਹ ਦੇਖੋ ਵੀ ਕਿਸੇ ਬੰਦੇ ਨੂੰ ਇੱਕ ਜਗ੍ਹਾ ਤੇ ਹੈ ਨਾ, ਜਾਂ ਭਾਵੇਂ ਕੋਈ ਜਾਨਵਰ ਹੈ ਆਖਰ ਨੂੰ, ਤੇ ਚਾਰ ਪੰਜ ਮਹੀਨੇ ਇੱਕੋ ਜਗ੍ਹਾ ਤਾੜ ਕੇ ਰੱਖਣਾ ਬਹੁਤ ਔਖਾ ਹੈਗਾ। कैसे हो? ठीक हो?
बढ़िया हो, ठीक हो।
हम देखने आए हैं कि सर्दी में कश्मीर के लोग कैसे रहते हैं।
कैसे कैसे लगा कश्मीर? कैसे कैसे प्यारे लगते हैं कश्मीर लोग।
बहुत अच्छा लगा, बहुत अच्छे लगते हैं कश्मीर के लोग।
वो ठीक ठाक हो?
हाँ, ठीक ठाक है।
कोई तकलीफ, कोई टेंशन, कोई Problem?
नो, कोई तकलीफ नहीं, कोई टेंशन नहीं। Thank you, thank you, ਮਿਹਰਬਾਨੀ। ਜਿਵੇਂ ਆਪਾਂ ਗਰਮੀਆਂ ਦੇ ਮਹੀਨੇ ਆ ਕੇ ਦੇਖਿਆ ਸੀ ਨਾ, ਖੁਸ਼ੀ ਤੁਸੀਂ ਜਾਓ ਪਹਿਲਾਂ, ਲੇਡੀਜ਼ ਖੜੀਆਂ, ਤੇ ਜਿਵੇਂ ਆਪਾਂ ਗਰਮੀਆਂ ਦੇ ਮਹੀਨੇ ਆ ਕੇ ਦੇਖਿਆ ਸੀ ਨਾ ਵੀ ਇਹ ਲੋਕ ਸੇਵ ਕਰਕੇ ਰੱਖਦੇ ਆਪਣਾ ਸਾਰਾ ਸਮਾਨ, ਤੇ ਉਹ ਕਿਵੇਂ ਕਰਕੇ ਰੱਖਦੇ ਆ।
ਹੈਲੋ।
ਤੇ ਹੈਲੋ ਜੀ, कैसे हो? सलाम। <laughs> ये आपका घर देखना है थोड़ा सा। ਇਹ ਸਾਹਮਣੇ ਵਾਲੇ ਦਰਖਤ ਆ ਜਿੰਨੇ, ਇਹ ਕਹਿੰਦੇ ਅਖਰੋਟ ਦੇ ਆ, ਤੇ ਇਧਰਲੇ ਪਾਸੇ ਆ ਐਪਲ ਦੇ ਆ। ਇਹ ਹੈ ना क्या होता है?
ए नाक है, वो वाला नाक है और नाक नाशपति नाशपति।
ਦਾਖਾਂ ਨਾਚ, ਅੱਛਾ।
आ, नाशपाती। अच्छा, तो सर्दी में यहाँ के पानी वगैरह की प्रॉब्लम नहीं आती?
नहीं, कोई प्रॉब्लम नहीं है।
पानी जमता नहीं है?
नहीं, कोई जमता नहीं है,
अच्छा, साफ पानी आता रहता है।
सब बढ़िया पानी।
नहीं, जैसे ये इतना इतना, हाँ।
जैसे पाइप्स में ये ये बर्फ आ गया, ये कब
चिले कलान की खाली दस बीस दिन बस।
ये कितने किधर कब हटेगा ये? मार्च में कब हटेगा जी?
नहीं, आ, अब ये फरवरी हटेगा।
फरवरी में हट जाएगा, हटने वाला ही है। अच्छा,
अब नीचे से और ਥੱਲੇ से ऊपर से भी खत्म हो जाएगा।
वो मैं इतना ਥੱਲੇ से
ओए,
ए, कितना ਥੱਲੇ हो गया? तीन फुट।
क्या है अंदर? अंदर क्या है?
ਇਹਦੇ ਚ ਕਹਿੰਦੇ ਡੰਗਰ ਰੱਖਦੇ ਆ ਇਹ, ਮਾਲ ਮਵਾਸ਼ੀ, ਭੇਡ ਭੇਡ ਬੱਕਰੀ इसमें
है भेड़।
दिखता नहीं।
रखते हो?
ਓਏ, ਬਹੁਤ ਨਿੱਘਾ ਇਹ ਤਾਂ, ਦੇਖਿਓ।
ਅੱਛਾ, ਤੂੜੀ ਵਾਲੇ ਨਿੱਘੇ ਹੀ ਹੁੰਦੇ ਨੇ।
ਇਹਦਾ ਐਂ ਲੱਗਦਾ ਮੈਂ ਹੀਟਰ ਲੱਗਿਆ ਹੁੰਦਾ ਅੰਦਰ।
ਇਹ ਲੈ ਬਈ, ਇਹੋ ਜਿਹਾ ਮਾਲ ਮਵੇਸ਼ੀ ਵਾਲੇ ਕਮਰੇ। ਸਹੀ ਗੱਲ ਹੈ, ਨਿੱਘਾ ਬਹੁਤ ਹੈ, ਪਰ ਸਮੈਲ ਵੀ ਬਹੁਤ ਹੈ ਯਾਰ ਅੰਦਰ, ਹਨਾ? और जी, सब तकड़े हो?
ਬਸ ਸ਼ੁਕਰ ਹੈ ਮਾਲਿਕ।
ਸ਼ੁਕਰ ਹੈ। ਦੇਖ ਲਓ, ਇੰਨੀ ਬਰਫ਼ ਚ ਵੀ ਯਾਰ ਕਹਿੰਦੇ ਆ ਸ਼ੁਕਰ ਹੈ ਮਾਲਕ ਦਾ। ਬਹੁਤ ਵਧੀਆ ਗੱਲ ਹੈ, ਵਧੀਆ ਗੱਲ ਲੱਗਦੀ ਹੈ ਇਹਨਾਂ ਦੀ ਮੈਨੂੰ ਇਹ। नहीं, चाय नहीं पीना, पूरा गांव देखना है अभी हमको।
ਹੈਂ? ਨਹੀਂ ਨਹੀਂ, thank you.
ਸ਼ੁਕਰੀਆ।
ਅੱਛਾ, ਤੇ ਇਹ ਪਿੰਡ ਦੀਆਂ ਨਾ ਗਲੀਆਂ ਸਾਰੀਆਂ, ਇੰਨੀ ਇੰਨੀ ਬਰਫ਼ ਰਹਿੰਦੀ ਹੈ ਪਿੰਡ ਦੀਆਂ ਗਲੀਆਂ 'ਚ।
ਓਕੇ ਜੀ, thank you.
ये फिर साफ कैसे करते हो? जो चल चल के अपने आप साफ हो जाती हैं ये गलियां, ये गलियां हैं?
ये बिलचू से बेल वगैरह है ना, उससे हटाते हैं।
अच्छा, बेल बेल से करते हो। अच्छा,
ਬੇਲ।
आपके फिर जो जानवर मैंने देखा था, जो मुर्गे वगैरह होते हैं, वो जो मुर्गे मुर्गियां थे गर्मी में मैंने देखा, तो वो वो कहाँ होते हैं अभी?
अच्छा अच्छा, वो गुजर लोग के पास है। हाँ, साढ़े साढ़े का नहीं है।
अच्छा, वो आ, आप नहीं रखते? अच्छा, आप नहीं रखते हैं, ठीक है।
हाँ
ये ये आपका मकान है, ठीक है।
हाँ, उठा इधर चलो। हाँ आजा।
ਬਾਈ ਹੁਣਾਂ ਦੇ ਘਰੇ ਵੀ ਚੱਲਦੇ ਆ। यहाँ मैक्सिमम कितना बर्फ पड़ जाता है, कितने फीट
कम से कम तीन फुट, कम से तीन फुट चार फुट पड़ते हैं।
है? चार फुट।
हाँ
ਮਤਲਬ ਜਿੰਨੀ ਕਾ ਕੰਧ ਕੱਢੀ ਹੋਈ ਆ ਕੰਧ ਜੀ
आ, सबसे ज्यादा जितना, हाँ जितना ये
नहीं, ये ना तीन दिन से पहले पहले नीचे उतर गया।
है।
ये तीन दिन से पहले पहले नीचे उतर गया।
अच्छा, इससे वैसे इससे भी ज्यादा होता है।
हाँ, इससे ज़्यादा होता है, जब धूप पड़ पड़ जाता ना, फिर ये नीचे आ जाता है।
हाँ, अच्छा, ये ये कहाँ से, ये घास है अभी कहाँ से लाए हैं ये सर्दी में
ਉਹਦੀ ਲਾਈਨਿੰਗ।
घर वालों के पास लाया, घर वालों के पास लाया
है? ਅੱਛਾ, ਇਹ ਬਾਈ ਘਾਹ ਦੇਖੋ, ਪਤਾ ਨਹੀਂ ਕਿੱਥੋਂ ਲੈ ਆਏ ਇੰਨਾ, ਸਰਦੀਆਂ 'ਚ ਤਾਂ ਘਾਹ ਹੀ ਨਹੀਂ ਹੁੰਦਾ।
बैठ के लिए।
ਕੈਸੇ ਹੋ ਜੀ, ਠੀਕ ਹੋ? ਕੋਠੇ ਤੇ ਬੈਠੇ ਆ, ਕੋਠੇ ਤੇ ਬੈਠੇ ਆ, ਕੋਠੇ ਤੇ। ਇਹ ਇਹਨਾਂ ਦੀਆਂ ਦੁਕਾਨਾਂ ਆ ਗਈਆਂ, ਖਾਣ ਪੀਣ ਦਾ ਜਨਰਲ ਸਟੋਰ, ਜਿਹੜਾ ਸਮਾਨ ਲੈਣਾ ਹੁੰਦਾ ਹੈਗਾ ਉਹ ਇੱਥੋਂ ਮਿਲਦਾ। ਇਹੋ ਜਿਹੀਆਂ ਦੁਕਾਨਾਂ ਹੈਗੀਆਂ। ਤੇ ਸਕੂਲ ਵਗੈਰਾ ਇਹਨਾਂ ਦੇ ਬੰਦ ਰਹਿੰਦੇ ਆ, ਜਵਾਕ ਵੀ ਨਿਆਣੇ ਕ੍ਰਿਕਟ ਖੇਡਦੇ ਆ, ਮਤਲਬ ਵਾਧੂ ਗੋਲੇ ਮਾਰਨ ਖੇਡਦੇ ਇੱਕ ਦੂਜਿਆਂ ਦੇ।
ਹੌਲੀਡੇ।
ਤੇ ਇਹਨਾਂ ਦਿਨਾਂ 'ਚ ਸਾਰਾ ਕੁਝ ਬੰਦ ਹੋ ਜਾਂਦਾ, ਤਾਂ ਹੀ ਕਰਕੇ ਜਿਹੜੇ ਜ਼ਿਆਦਾ ਕਸ਼ਮੀਰ ਦੇ ਲੋਕ ਹੈ ਨਾ, ਆਪਣੇ ਆ ਜਾਂਦੇ ਆ ਇਹਨਾਂ ਦਿਨਾਂ 'ਚ, ਮਤਲਬ ਪੰਜਾਬ 'ਚ ਆ ਜਾਂਦੇ ਆ, ਸ਼ਾਲ ਵੇਚਣ ਦਾ ਕੰਮ ਕਰਦੇ ਆ ਜਾਂ ਹੋਰ ਹਨਾ। ਇਹਨਾਂ ਨੂੰ ਇਦਾਂ ਹੁੰਦਾ ਵੀ ਜਿੰਨਾ ਕੁ ਗੁਜ਼ਾਰਾ ਹੁੰਦਾ ਓਨਾ ਕੁ ਵਧੀਆ ਹੈਗਾ। ਤੇ ਬਾਕੀ ਯਾਰ ਆਪਾਂ ਕਈ ਵਾਰੀ ਇਹਨਾਂ ਨੂੰ ਮੋੜ ਦਿੰਦੇ ਆ ਵਿਚਾਰਿਆਂ ਨੂੰ, ਕਸ਼ਮੀਰੀਆਂ ਨੂੰ ਹਨਾ, ਜਾਂ ਬੁਰਾ ਭਲਾ ਬੋਲਦੇ ਆ। ਤੁਸੀਂ ਦੇਖੋ ਯਾਰ, ਇੰਨੀ ਹਾਰਡ ਲਾਈਫ ਹੈ, ਇੱਥੋਂ ਨਿਕਲ ਕੇ ਆਉਂਦੇ ਆ, ਔਖਾ ਵੀ ਆ। ਤੇ ਮੈਂ ਤਾਂ ਹਮੇਸ਼ਾ ਹੀ ਸਤਿਕਾਰ ਦਿੰਦਾ ਆਪਦੇ ਘਰੇ ਜਦੋਂ ਆਉਂਦੇ ਆ। ਮੈਂ ਤਾਂ ਤੁਹਾਨੂੰ ਵੀ ਕਹਿਣਾ ਹਨਾ ਸਾਰਿਆਂ ਨੂੰ, ਤੇ ਇਹਨਾਂ ਨੂੰ ਪਿਆਰ ਸਤਿਕਾਰ ਦਿਆ ਕਰੋ ਯਾਰ। ਤੇ ਆਹ ਦੇਖੋ, ਆਹ ਵੀ ਡੰਗਰਾਂ ਵਾਲਾ, ਇਹਨਾਂ ਨੇ ਡੰਗਰਾਂ ਵਾਲਾ ਐ ਰੱਖਦੇ ਆ। ਅੱਛਾ, ਮੈਨੂੰ ਨਾ ਇੱਕ ਉਹ ਪਰਾਲੀ ਨਹੀਂ ਦਿਖੀ, ਜਿਵੇਂ ਕੋਠਿਆਂ 'ਚ ਤਾਂ ਰੱਖ ਰੱਖੀ ਹੈ, ਆਪਾਂ ਉਹਦੇ ਨਹੀਂ ਦੇਖੀ, ਆਪਣੇ ਸਾਹਮਣੇ ਟੰਗ ਟੰਗ ਰੱਖੀ ਜਾਂਦੇ ਸੀ, ਉਹ ਨਹੀਂ ਦੇਖਣ ਨੂੰ ਮਿਲ ਰਹੀ ਹੈ ਨਾ।
ਉਹ ਅੰਦਰ ਵਿਛਾਉਂਦੇ ਹੋਣਗੇ ਨਾ ਫਿਰ ਮੈਨੂੰ ਲੱਗਦਾ ਡੰਗਰਾਂ ਨੀਚੇ।
ਸ਼ਾਇਦ ਮੈਨੂੰ ਲੱਗਦਾ ਉਹ ਤਰਪਾਲ ਥੱਲੇ ਵੀ ਕੁਝ ਪਿਆ ਹੈਗਾ।
ਹੂੰ।
ਵੈਸੇ ਯਾਰ ਇਹ ਗੱਲ ਮੈਂ ਨਾ ਹਰ ਵਲੌਗ 'ਚ ਹੀ ਬੋਲ ਰਿਹਾ, ਬਹੁਤ ਔਖਾ ਇੰਨੀ ਇੰਨੀ ਮਤਲਬ ਬਰਫ਼ 'ਚ ਸਰਵਾਈਵ ਕਰਨਾ, ਉਹ ਵੀ ਪਿੰਡਾਂ 'ਚ।
ਤੇ ਉਹ ਵੀ ਜਿਹੜੇ ਆਪਣੇ ਸ਼ਾਲ ਵੀ ਵੇਚਣ ਜਾਂਦੇ ਨੇ, ਉਹ ਵੀ ਵਿਚਾਰੇ ਸੌ ਦੋ ਸੌ ਦਾ ਪ੍ਰੋਫਿਟ ਹੁੰਦਾ ਉਹਨਾਂ ਦਾ, ਬਾਹਲਾ ਤਾਂ ਨਹੀਂ ਹੁੰਦਾ।
ਹਾਂ, ਮਸਾਂ ਸੌ ਦੋ ਸੌ ਦਾ।
ਹੂੰ।
ਤੇ ਇੱਥੇ ਨਾ ਜੇ ਗਰਮੀਆਂ 'ਚ ਆਉਂਗੇ, ਇੱਥੇ ਆ ਤੁਹਾਨੂੰ ਜਿੰਨੇ ਆ ਉੱਪਰਲੇ ਪਾਸੇ ਦਰਖਤ ਦਿਖਦੇ ਆ, ਸਾਰੇ ਅਖਰੋਟ ਵਗੈਰਾ ਦੇ ਆ। ਤੇ ਇੰਨਾ ਮਤਲਬ ਫਲ ਫਰੂਟ ਉਹੀ ਗਲੀਆਂ 'ਚ ਹੀ ਡਿੱਗਦਾ ਮਿਲੀ ਜਾਂਦਾ ਤੁਹਾਨੂੰ, ਸੇਬ ਮਿਲੀ ਜਾਂਦੇ ਆ ਡਿੱਗਦੇ। ਪਰ ਇਹਨਾਂ ਦਿਨਾਂ 'ਚ ਤੁਸੀਂ ਦੇਖ ਲਓ ਕੁਝ ਵੀ ਨਹੀਂ ਹੁੰਦਾ, ਸਾਰੀਆਂ ਗਲੀਆਂ ਸੁੱਕੀਆਂ ਲੱਕੜਾਂ ਹੀ ਆ। ਆਪਕਾ ਗਾਂਵ ਬਹੁਤ ਸੁੰਦਰ ਹੈ।
बिल्कुल सर।
गर्मी में भी इतना सुंदर ही दिखता है?
हाँ, गर्मी उतनी ही नहीं आए।
नहीं, गर्मी में सुंदर दिखता है ये?
हाँ, बिल्कुल सर, बिल्कुल।
हैं?
ਇੱਥੇ ਕਿਹੜਾ ਗਰਮੀ ਪੈਂਦੀ ਹੈ?
यहाँ कितना टेम्परेचर कितना हो जाता है?
यही लगभग बीस पच्चीस।
नहीं नहीं, माइनस में चल जाता है?
हाँ, माइनस में चलता है।
माइनस में कितना होता है?
और लगभग माइनस छः माइनस पाँच यही होता है।
माइनस छः पाँच। अभी कितना रहता है?
अभी तो थोड़ा गर्मी है।
अच्छा, अभी गर्मी है, इसको
हाँ हाँ
ਓ ਮਾਈ
गर्मी मान रहे हो आप?
हाँ, आज गर्मी
ਗॉड।
ਉਹ ਤੁਹਾਡੀ ਨੂੰ।
है।
मेरे पास घर में ए सिस्टम साढ़े को चलते।
हाँ
ए देख, ए देख
हाँ
कांगड़ी,
मुंडिया, ए देख,
हाँ
इसे कांगड़ी कहते हैं।
इसमें हमारे पास चालीस डिग्री होती है।
हाँ, ਕਾਂਗੜੀ
क्या होती है?
देखो देखो तो सही।
ਕਾਂਗੜੀ ਕਾਂਗੜੀ।
देखो।
ਹਾਂ, ਪਤਾ ਹੈ।
ਤੇ ਲੋਕ ਬਾਈ ਇੱਥੋਂ ਦੇ ਇੰਨੇ ਵਧੀਆ ਤੇ ਆਪ ਹੀ ਪਿੰਡ ਘੁਮਾਉਣ ਲੱਗ ਜਾਂਦੇ ਆ, ਕਹਿੰਦੇ ਆ ਅਸੀਂ ਘੁਮਾਉਂਦੇ ਆ, ਸਾਡੇ ਨਾਲ ਚੱਲ ਲੈ। ਤੇ ਹੁਣ ਉਹ ਬਾਈ ਆਪਾਂ ਨੂੰ ਮਿਲ ਗਿਆ ਕਾਂਗੜੀ ਵਾਲਾ ਇੱਕ, ਤੇ ਉਹ ਕਹਿੰਦਾ ਮੈਂ ਦਿਖਾਉਣਾ ਤੁਹਾਨੂੰ ਪਿੰਡ। ਤੇ ਇਹ ਦੇਖੋ ਗਲੀਆਂ ਪਿੰਡ ਦੀਆਂ। ਇਹ ਘਰ ਹੈ, ਬਹੁਤ ਪੁਰਾਣੇ ਪੁਰਾਣੇ ਘਰ ਹੈ। ਇਹ ਕਿਤਨਾ ਪੁਰਾਣਾ ਹੋ ਗਿਆ ਭਾਈ ਸਾਹਿਬ ਘਰ ਜੀ? ਹੈ
अस्सी साल पहले पुराना घर है।
ਅੱਸੀ ਸਾਲ।
ਅੱਸੀ ਸਾਲ ਪੁਰਾਣਾ।
हाँ
ਅੱਛਾ, ਅੱਸੀ ਅੱਸੀ ਸਾਲ ਪੁਰਾਣੇ ਘਰ ਹੈ। ਹੁਣ ਕੁਝ ਘਰ ਨਵੇਂ ਵੀ ਹੈ ਵੈਸੇ ਇੱਥੇ। ਵੈਸੇ ਤੁਹਾਨੂੰ ਪਿੰਡਾਂ ਦਾ ਜਿਹੜਾ ਆਰਕੀਟੈਕਚਰ ਹੈ ਜਾਂ ਪਿੰਡ ਕਿਹੋ ਜਿਹੇ ਆ, ਉਹ ਤਾਂ ਪਹਿਲਾਂ ਦਿਖਾਈ ਹੋਇਆ ਸਾਰਾ, ਤੇ ਹੁਣ ਤਾਂ ਸਿਰਫ ਤੇ ਸਿਰਫ ਵਿੰਟਰ ਲਾਈਫ ਦਿਖਾਉਣੀ ਆ। वो पेड़ पर भी जे जमी हुई है बर्फ है, पेड़ों पर भी जम जाती है
हाँ हाँ, जम जाती है, सभी जगह जम जाती है।
सभी जगह।
हाँ, जहाँ
आपको जैसे इतनी अब बर्फ है, आपको ठंडी लगती है इसमें या नहीं लगती?
आज नहीं लगती, फरवरी में तो नहीं लगती, ये तो जनवरी का महीना होता है ज़्यादा, उस बहुत ठंडी होती है।
फर अच्छा, उस टाइम ठंडी लगती है। आप जो पूरा बर्फ है इसको हटाओगे या अपने आप हट जाएगा जितना ये जमा हो रखा है?
खुद खुद पिघल जाएगा, खुद पिघल जाएगा।
हैं धूप से?
हाँ,
अच्छा, आप नहीं हटाओगे?
नहीं नहीं आता,
किस मंथ में पिघल जाता है बिल्कुल?
बस मार्च में स्टार्ट हो जाएगा पूरा पिघलना।
मार्च में, तो अप्रैल में तो पूरा पिघल जाएगा।
हाँ, अप्रैल में तो ख़त्म हो जाता है।
अच्छा, ये देखो, ये कितने कितने फीट हो गया अभी ये गलियों में बर्फ?
देखो तो सही कितने फीट, सात छः सात छः सात फीट।
मुझे लगता है ये यहाँ हाँ सात फीट तो लगता है, इतना तो है।
हाँ है ना, यहाँ तो होगा छः सात फीट।
हाँ अच्छा, तो अपने भाई ये काम वाम अभी क्या करते हो आप इन दिनों में?
बस घर में बैठे हुए,
ना फिर भी कोई तो काम करते होगे?
कुछ नहीं।
कुछ नहीं।
घर घर में जो काम करते हैं, शाल वगैरह का काम कोई कोई करता है वो।
वो तो पंजाब में हमारे भी जाते हैं लोग।
हाँ हाँ, वो बस वही कर, नहीं वहाँ तो फेरी करने जाते हैं, यहाँ बनाते हैं।
हाँ हाँ, फेरी वाले जाते हैं। अच्छा, जहाँ बनाते हो, और कोई काम नहीं बस?
हाँ, बहुत सारे काम हैं ऐसे ऐसे हाथों वाले काम, छोटे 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 काम।
अच्छा, फीमेल वो तो म- अच्छा, हाँ, नक्शी, हाँ हाँ हाँ, ठीक है।
पेपर मशी होती है ना, पेपर मशी समझ रहे हैं, नक्शे नक्शे बनाना है, डिज़ाइन करना, लकड़ियों के छोटे छोटे टुकड़ियों को डिज़ाइन करना, वो काम भी होता है।
औरतें तो ज्यादा बुन, बुनाई का करती है ना?
हाँ, बुनाई का बहुत करते हैं औरतें।
अच्छा, आ देखो भाई।
हाँ, और और ये फैरन होता है, मतलब किन के लिए ऐसा फैरन, औरतों के लिए।
हाँ हाँ हाँ,
उस पर एक किस्म का वो लगाते हैं तिला।
कढ़ाई, कढ़ाई करते हैं, ठीक है।
हाँ हाँ, तो वो काम ज़्यादा चलता है।
ਆ ਦੇਖੋ ਬਈ, ਆ ਕਿਵੇਂ ਇਹਦੇ ਤੇ ਛੱਤ ਜ अच्छा, ऐसी छतें आप ये दूसरी छत नहीं ब- ज- डालते हैं ना, टीन वाली ज्यादा डालते हो?
पता है क्यों?
हाँ हाँ,
अंदर जाते हैं ना पानी।
ਇਹ ਦੇਖੋ ਯਾਰ, ਪੁਰਾਣੀਆਂ ਇਮਾਰਤਾਂ ਨਾ ਇੰਨੀਆਂ ਇੰਨੀਆਂ ਖੜੀਆਂ ਪਿੰਡਾਂ 'ਚ। ਇਹ ਵੈਸੇ ਮੈਂ ਗਰਮੀਆਂ ਦਾ ਟਾਈਮ ਵੀ ਦਿਖਾਇਆ ਸੀਗਾ। ਇਹ ਕਿਤਨਾ ਪੁਰਾਣਾ ਘਰ ਹੋਗਾ?
ये सौ साल कम से कम होगा।
ये बर्फ से गिरता नहीं है ये इतना इतना?
नहीं नहीं नहीं, कहाँ गिरेगा?
जैसे इसके ऊपर इतना बर्फ आ जाता है।
नहीं नहीं गिरेगा।
ਆ ਦੇਖੋ, ਜਿਵੇਂ ਨਾ ਚਾਦਰ ਧਰੀ ਹੁੰਦੀ ਹੈ ਕਿਸੇ ਨੇ ਚਿੱਟੀ ਆਏ ਹੈ, ਤੇ ਇੰਨੀ ਇੰਨੀ ਬਰਫ਼ ਹੈਗੀ। ਤੇ ਕੁਝ ਲੋਕਾਂ ਦੇ ਜਿਹੜੇ ਘਰ ਪਾ ਲੈਂਦੇ ਆ, ਉਹ ਤੇ ਫਿਰ ਐਂ ਬਰਫ਼ ਜੰਮ ਜਾਂਦੀ ਹੈ, ਜਿਹੜੇ ਚੌਰਸ ਛੱਤਾਂ ਵਾਲੇ ਹੁੰਦੇ ਆ ਹਨਾ। ਤੇ ਜਿਹੜੇ ਦੂਸਰੇ ਹੁੰਦੇ ਆ, ਮਤਲਬ ਆ ਟੀਨ ਵਾਲੇ ਮੋਸਟਲੀ ਤੁਹਾਨੂੰ ਮਿਲਣਗੇ ਇੱਥੇ ਦੇਖਣ ਨੂੰ, ਜਿਹੜੇ ਟੀਨ ਵਾਲਿਆਂ 'ਚ ਤੇ ਇਹਨਾਂ 'ਚ ਥੋੜਾ ਜਿਹਾ ਆਪਦੇ ਆਪ ਥੱਲੇ ਆ ਜਾਂਦੀ ਹੈ ਬਰਫ਼। ਅੱਛਾ, ਕਸ਼ਮੀਰ ਦੇ ਪਿੰਡਾਂ 'ਚ ਨਾ ਮੈਨੂੰ ਇੱਕ ਗੱਲ ਹੋਰ ਬਹੁਤ ਵਧੀਆ ਲੱਗਦੀ ਹੈ, ਤੇ ਇੱਥੇ ਕੰਧਾਂ ਨਹੀਂ ਕੱਢਦੇ। ਮਤਲਬ ਜਿਵੇਂ ਆਪਾਂ ਦੀ ਆ ਗੁਆਂਢੀ ਦੀਆਂ ਕੰਧ ਕੱਢ ਲੈਂਦੇ ਆ ਨਾ, ਤੇ ਇਹਨਾਂ ਦੇ ਕੰਧਾਂ ਖੁੱਲੀਆਂ ਹੁੰਦੀਆਂ, ਵਿਹੜੇ ਖੁੱਲੇ ਹੁੰਦੇ ਆ, ਬਸ ਇਕੱਲੇ ਘਰ ਪਾਏ ਹੁੰਦੇ ਆ। ਘਰ ਪਾਉਣ ਕਰਕੇ ਤੇ ਪਿੰਡ ਖੁੱਲੇ ਖੁੱਲੇ ਲੱਗਦੇ ਆ, ਤੇ ਲੋਕਾਂ 'ਚ ਇੱਥੇ ਸਹਿਚਾਰ ਤੇ ਮੋਹ ਪਿਆਰ ਵੀ ਵੱਧ ਹੈਗਾ ਇਹਨਾਂ ਲੋਕਾਂ 'ਚ। ਆਪਣੇ ਲੋਕਾਂ 'ਚ ਪੰਜਾਬ 'ਚ ਹਜੇ ਘੱਟ ਹੈਗਾ ਹਨਾ। ਤੇ ਵੈਸੇ ਜਿਵੇਂ ਆਪਣੇ ਵੀ ਪਹਿਲਾਂ ਜਿਹੜੇ ਪੰਜਾਬ ਦੇ ਪੁਰਾਣੇ ਪਿੰਡ ਹੁੰਦੇ ਸੀਗੇ, ਉਹ 'ਚ ਮਤਲਬ ਆਪਣੇ ਵੀ ਨਹੀਂ ਕੰਧਾਂ ਕੱਢਦੇ ਸੀਗੇ, ਕੱਲੀ ਬਾੜ ਕੀਤੀ ਹੁੰਦੀ ਸੀਗੀ। ਤੇ ਇਹਨਾਂ ਨੇ ਵੀ ਮੋਸਟਲੀ ਬਾੜ ਕੀਤੀ ਹੁੰਦੀ ਹੈ ਕੱਲੀ, ਜਿਵੇਂ ਛਟੀਆਂ ਦੀ ਜਾਂ ਐਂ ਥੋੜੀ ਜਿਹੀ ਬਾੜ ਕਰਕੇ ਰੱਖਦੇ ਆ, ਤੇ ਬਾਕੀ ਸਾਰਾ ਖੁੱਲਾ ਰਹਿੰਦਾ ਹੈਗਾ। ਇਹ ਮੈਨੂੰ ਐਸੇ ਤੁਹਾਨੂੰ ਘਰ ਦਾ ਇੱਕ ਦਾ ਵਿਹੜਾ ਦਿਖਾਦਾ ਵੀ ਘਰ ਦਾ ਵਿਹੜਾ ਕਿਹੋ ਜਿਹਾ ਹੁੰਦਾ ਕਸ਼ਮੀਰ ਦੇ ਦਾ। ਇੰਨੀ ਬਰਫ਼ ਪਈ ਹੁੰਦੀ ਹੈ ਤੇ ਛੱਤ ਤੇ ਵੀ ਬਰਫ਼, ਥੱਲੇ ਵੀ ਬਰਫ਼।
चक्रस चक्रस
ਇਹਨਾਂ ਨੂੰ ਬੜਾ ਹੈਰਾਨੀ ਹੁੰਦੀ ਉਹ ਵੈਸੇ ਵੀ ਕਿਵੇਂ ਫੋਟੋਆਂ ਫੂਟੋਆਂ ਉਤਾਰਨ ਆਏ ਆ ਹਨਾ, ਜਾਂ ਫਿਲਮ ਬਣਾਉਣ ਆਏ ਆ ਪਿੰਡਾਂ ਦੀ, ਕਿਉਂਕਿ ਦੂਸਰੇ ਦਾ ਕਲਚਰ ਦੇਖਣਾ ਯਾਰ ਹਮੇਸ਼ਾ ਹੀ ਵਧੀਆ ਲੱਗਦਾ ਹੁੰਦਾ ਤੇ ਹਨਾ ਵਧੀਆ ਲੱਗਦਾ ਹੁੰਦਾ ਹੈਗਾ।
वला वला ब्रोंट तो ठीक छिका।
ਤੇ ਇਹ ਦੇਖੋ,
ओ ज़ाहिदा वला नेबर।
ਇਹ ਦੇਖੋ, ਇਹ ਘਰ ਚ ਵੀ ਸਲਾਮ। ਹਾਂ, ਠੀਕ ਠੀਕ ਠੀਕ। ਇਹ ਹਰੇਕ ਘਰ ਚ ਨਾ ਮਾਲ ਮਵੇਸ਼ੀ ਵਾਲਾ ਇੱਕ ਪਸ਼ੂ ਵਾਲਾ ਕਮਰਾ ਹੈਗਾ, ਤੇ ਨਾਲ ਵਿਹੜੇ ਖੁੱਲੇ ਆ ਤੇ ਦਿਲ ਵੀ ਖੁੱਲੇ ਆ ਕਸ਼ਮੀਰੀ ਲੋਕਾਂ ਦੇ ਯਾਰ।
ओ वला जहान जहान वला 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 आजा आजा।
ਦਿਲ ਦੇ ਯਾਰ ਇੰਨੇ ਚੰਗੇ ਆ ਦੇਖ ਲਓ ਲੋਕ, ਤੇ ਦੂਰੋਂ ਹੀ ਆਵਾਜ਼ ਮਾਰ ਦਿੰਦੇ ਆ।
यह दिवान चकरा वकरा अत रुक रुक वन।
ਬਾਈ ਕਹਿੰਦੇ ਦੂਰ ਬਾਹਰ ਨਾ ਖੜੋ, ਚਾਹ ਪਾਣੀ ਪੀਓ, ਅੰਦਰ ਆਓ। ਹਾਂਜੀ, ये ये हटाते नहीं हो आप? ये बिल्कुल भी नहीं हटाते?
कौन सा?
ये ये जो गलियों में बर्फ है वो बस पैरों पैरों के नीचे आके अपने आप ही वो हो जाए।
नहीं नहीं, वो पता है, ये ये नहीं होता ये।
हाँ,
इसको क्या बोलते हैं आप?
बेलचा।
हाँ, इसी बेलचा से हम उठाते हैं रास्ता बनाने के लिए, फिर फिर चलते रहते हैं, फिर ये अपने आप चला जाता है।
हाँ, अच्छा अच्छा, रास्ता बनाने के लिए, ठीक है।
तो मार्च में कहाँ, मार्च तीन मार्च के बाद तो पूरा पिघल जाता है, जैसे इसका पानी बन जाता है।
हाँ, ठीक है, ठीक है।
हाँ
चाय वाय तो नहीं भाई, नहीं पीना, thank you.
आ जाओ जाओ।
ये कहते किचन दिखाने ਤੁਹਾਨੂੰ ਕਸ਼ਮੀਰ ਦੀ ਕਿਚਨ। वैसे तो हमने देखी है पहले कि किचन कैसा होता है कश्मीर का, सर्दी में देखना है बस।
अच्छा,
जो सामान वगैरह सुखा के रखते हो ना आप, टमाटर वगैरह, कद्दू वगैरह,
ओ
वो ऊपर रखे हुए हैं।
अच्छा वो ऊपर रखे हुए हैं अभी, ठीक है।
ओ
जी, वो तो अभी स्टोर में है ना।
हाँ
ओ चे क्या वची नेचू खतरनाक।
ਲੈ ਬਈ,
वो दरवाजा है लो।
ਓ ਦਰਵਾਜ਼ਾ ਖੋਲ ਦੇ, ਨਿਆਣੇ ਅੰਦਰ।
अच्छा ये बेटा
ਅੱਛਾ, ਬੇਟਾ ਹੈ, ਠੀਕ ਹੈ, ਕੋਈ ਬਾਤ ਨਹੀਂ, ਐਸੀ ਕਰਤੇ ਹੈ।
डर रहा है। <laughs>
ਇਹ ਤਾਂ ਵੈਸੇ ਤਾਂ ਰਸੋਈ ਵਗੈਰਾ ਤਾਂ ਆਪਾਂ ਦੇਖੀ ਹੋਈ ਸੀ ਪੁਰਾਣੇ, ਪਹਿਲਾਂ ਦਿਖਾਈ ਹੋਈ ਹੈਗੀ ਪੁਰਾਣੇ ਵਲੌਗਸ 'ਚ।
बाबा इधर ही है ना, बाबा इधर ही है। इधर कौन? ओ मेहमान आ गए, मेहमान आ गए।
वो चूल्हा चूल्हा है ना।
ਤੇ ਇਹਨਾਂ ਦੇ ਟ੍ਰੈਡੀਸ਼ਨ 'ਚ ਯਾਰ ਥੱਲੇ ਬਹਿ ਕੇ ਖਾਂਦੇ ਆ ਇਹ ਤੇ ਜ਼ਿਆਦਾ। ਇੱਕ ਤਾਂ ਥੱਲੇ ਮਤਲਬ गर्मी रहती है, गर्मी के अ, सर्दी होती है, सॉरी, सर्दी के कारण आप नीचे बैठते हो ज्यादा, है ना?
हाँ
हाँ नीचे ही बैठ, यहाँ नीचे ही बैठता है,
कश्मीर के ट्रेडिशन में नीचे बैठना ही चाहिए ज्यादा।
हाँ, से नीचे बैठे।
नीचे सोना बेड रेयरली आपको देखने को मिलेगा। अब हाँ
हाँ, मैंने देखा बेड तो इधर कोई भी नहीं देखने को मिलता है।
बहुत कम है, कम है बहुत।
हाँ, बहुत बहुत है ही नहीं।
ये चूल्हा है, चूल्हा है।
ये तो फिर ये चूल्हा, इसको कश्मीरी में दान कहते हैं, दान।
चूल्हा है। क्या बोलते हो?
दान दान।
ਦਾਨ। ਚੁੱਲ੍ਹੇ ਦਾ ਭਾਵੇਂ ਸ਼੍ਰੀਲੰਕਾ ਹੋਵੇ, ਬੰਗਲਾਦੇਸ਼ ਹੋਵੇ ਤੇ ਭਾਵੇਂ ਕਸ਼ਮੀਰ ਹੋਵੇ, ਪੰਜਾਬ ਹੋਵੇ, ਸਾਰੇ ਸੇਮ ਹੀ ਹੁੰਦੇ ਆ। ਤੇ ਚੁੱਲ੍ਹੇ ਇੱਥੇ ਵੀ ਉਹੀ ਸੇਮ ਹੀ ਆ। ਤੇ ਭਾਂਡੇ ਚਿਣ ਕੇ ਰੱਖਣ ਦਾ ਹਜੇ ਵੀ ਇਹਨਾਂ ਦੇ ਰਿਵਾਜ ਹੈ। ਆਪਣੇ ਤਾਂ ਇਹ ਰਿਵਾਜ ਆਪਣੇ ਤਾਂ ਇਹ ਰਿਵਾਜ ਕਦੋਂ ਦਾ ਵਾ ਗਿਆ, ਆਪਣੇ ਕੱਚੇ ਘਰਾਂ 'ਚ ਪਹਿਲਾਂ ਰਿਵਾਜ ਹੁੰਦਾ ਸੀਗਾ ਇਹ।
ਆਪਣੇ ਵੀ ਪਹਿਲਾਂ ਟੰਗ ਦਿੰਦੇ ਨੇ ਕੌਲੀਆਂ ਉੱਤੇ ਵਧੀਆ।
ਹਾਂ।
ਚਾय पियो।
बोलो बैठो
ਚਾय ਚਾय ਪੀਓ। ਨਹੀਂ, ਨਹੀਂ ਚਾਹੀਏ ਚਾय। ਬ- ਇਹਨਾਂ ਦੇ
पियो।
पियो पियो,
ਮਹਿਮਾਨ ਨਵਾਜੀ ਤਾਂ ਹੈ, ਦੇਖ ਲਓ, ਨਿਆਣਿਆਂ ਨੂੰ ਵੀ ਐ ਸਿਖਾਉਂਦੇ ਆ, ਚਾय ਪੀਓ।
बोलो बैठो चाय पियो।
चाय पियो।
<laughs> ਬਹੁਤ ਅੱਛਾ ਯਾਰ।
चलो टाटा बाय करो, टाटा।
ठीक है भाई, शुक्रिया, मेहरबानी है, अच्छा लगा, thank you.
चलिए ठीक, कोई इशू नहीं। YouTube channel है, ठीक है ठीक है, किस नाम?
हाँ जी, मेरा यूट्यूब चैनल है, हाँ जी, punjabi travel couple से है। हाँ जी।
कोई इशू नहीं।
ਇਹ ਸਾਹਮਣੇ ਦੇਖੋ, ਜਿਹੜੀ ਪਰਾਲੀ ਦੀ ਅਸੀਂ ਗੱਲ ਕਰਦੇ ਸੀ ਨਾ ਵੀ ਦਰਖਤਾਂ ਤੇ ਟੰਗ ਕੇ ਰੱਖਦੇ ਆ ਪਰਾਲੀ, ਤੇ ਉਹ ਇਹ ਹੈਗੀ। ਤੇ ਇਹ ਵੀ ਐ ਲਮਕਾ ਕੇ ਰੱਖੀ ਦੀ ਆ ਇਹਨਾਂ ਨੇ, ਜਿਨ੍ਹਾਂ ਕੋਲੇ ਜਗ੍ਹਾ ਘੱਟ ਹੁੰਦੀ ਆ, ਜਿਵੇਂ ਇਹਨਾਂ ਕੋਲੇ ਤਾਂ ਜਿਵੇਂ ਆਹ ਕੋਠਾ ਹੈਗਾ, ਕਈਆਂ ਕੋਲੇ ਨਹੀਂ ਹੁੰਦੀ ਜਗ੍ਹਾ, ਅਹ ਮਤਲਬ ਇਹ ਕਰਨ ਨੂੰ, ਤਾਂ ਉਹਦੇ ਨਾਲ ਇਹ ਦਰਖਤਾਂ ਤੇ ਟੰਗ ਦਿੰਦੇ ਆ। ਜਿਵੇਂ ਪਿੰਡ 'ਚ ਜਿਹੜਾ ਮਰਜ਼ੀ ਦਰਖਤ ਹੋਵੇ, ਉਹਦੇ ਉੱਪਰ ਐ ਟੰਗ ਦਿੰਦੇ, ਉਹਨੂੰ ਲਮਕਾਉਂਦੇ ਆ। ਹੁਣ ਜੇ ਇਹਦੇ ਤੇ ਬਰਫ਼ ਪਊਗੀ ਵੀ ਨਾ, ਤਾਂ ਉਹ ਆਪੇ ਥੱਲੇ ਆ ਜਾਊਗੀ, ਮਤਲਬ ਇਹ ਸੁੱਕੀ ਰਹੂਗੀ, ਧੁੱਪ ਨਾਲ ਸੁੱਕ ਜਿਆ ਕਰੂਗੀ। ਇਹ ਇਹਦਾ ਕੰਮ ਲੈਂਦੇ ਤੇ ਮੱਝਾਂ ਨੂੰ ਪਾਉਂਦੇ ਆ। ये सूखा बालन भी आप जमा करके रखते हो?
हाँ हाँ बिल्कुल बिल्कुल, पता है नहीं।
जे बालन है जो, इसको ऐसे रखते हो? हाँ, अच्छा, कैसे टांगते हैं इसको ऊपर?
रस्सी डाल के फिर ऊपर खींचते हैं, पहले नीचे बनाते हैं ऐसे गोल मोल करके।
हाँ हाँ हाँ, इसको पूरा जो इसको बनाते नीचे हो तो बाद में ऊपर?
हाँ, वो बाद में ऊपर।
अच्छा, बाद में ऊपर टांगते हैं।
हाँ, ये एक ही नहीं है, ये बहुत सारे कितने हैं।
ਬਹੁਤ ਜ਼ਿਆਦਾ ਹੈ। ਠੀਕ, ਸੌ ਦੇ ਲਗਭਗ ਹੈ ਜਿਹੜਾ ਉੱਪਰ ਟੰਗਿਆ ਹੋਇਆ, ਮਤਲਬ ਇਹ ਕੱਲਾ ਕੱਲਾ ਬਾਅਦ ਚੋਂ ਥੱਲੇ ਤਾਰਦੇ ਆ। ਤੇ ਜਿਵੇਂ ਝੂਮਰ ਟੰਗਦੇ ਹੁੰਦੇ ਨੇ ਆਪਾਂ, ਮਤਲਬ ਕਿਤੇ ਵੀ ਲਾ ਲਓ, ਝੂਮਰ ਹੀ ਹੁੰਦਾ ਖੁਸ਼ੀ, ਹਨਾ, ਉਹ ਪ- ਪੈਲਸ 'ਚ ਜਾਂ ਘਰ 'ਚ ਕਿਤੇ ਵੀ ਲਾ ਲਓ, ਉਹਨੂੰ ਟੰਗਦੇ ਹੁੰਦੇ, ਬਸ ਉਵੇਂ ਹੀ ਇਹਨਾਂ ਨੇ ਟੰਗਿਆ ਹੋਊ। ਚਲੋ,
ਜਿਵੇਂ ਆਪਣੀ ਸੱਥ ਹੁੰਦੀ ਆ ਪਿੰਡਾਂ 'ਚ, ਇਹਨਾਂ ਦੇ ਵੀ ਹੁੰਦੀ ਹੋਣੀ ਹੈ ਨਾ ਕੋਈ।
ਸੈਂਟਰ ਪੁਆਇੰਟ ਸ਼ਾਇਦ।
ਹਾਂਜੀ।
जैसे ना हमारे गांव में वो होता है, एक सत्थ बोलते हैं, सत्थ जहाँ लोग एक साथ बैठते हैं, एक साथ बैठ जाते यहाँ पे
इकट्ठे बैठते हैं, यहाँ पे बैठते हैं।
हाँ, बैठते हैं, दुकानों पे बैठते हैं ना।
ऐसे दुकानों पे बैठते हैं, सत्थ नहीं होता।
ਹਾਂ ਹਾਂ, ਰਿਪਨ ਆਪਾਂ ਦੁਕਾਨ 'ਚ ਦੇਖਿਆ ਐਵੇਂ।
नहीं, दुकान पे बैठते हैं, टेबल लगा।
हाँ हाँ, अभी भी बैठे थे दुकान के बाहर, है ना?
हाँ हाँ, देखो ना वहाँ पे होंगे ना अभी भी जमा।
हाँ हाँ हाँ। ये कपड़े आपके कैसे सूखते हैं? जैसे ये तो इतनी ठंड रहती है इधर, फिर
इनको तो छत पे टंगा देते हैं, ऊपर वाले छत जो है ना वहाँ पे, वहीं पे टंगा देते हैं।
हाँ हाँ, वो उससे सूख जाते हैं।
हाँ, दो तीन दिन लग जाते हैं, सूख जाते।
जैसे ये ये टांगे हुए हैं कपड़े, ये कितने दिन में सूख जाएंगे?
ये तो सूखेंगे दो तीन दिन के बाद तो सूख गए।
तीन दिन में।
हाँ हाँ बिल्कुल।
एक कपड़ा तीन दिन में सूखता है। <laughs> नहाना भी कम ही पड़ता होगा सर्दी में।
सर्दी में तो बहुत कम नहाते हैं।
अच्छा, गर्म पानी वगैरह कैसे करते हो?
हाँ हाँ, गर्म पानी वो उबाल लेते हैं ना उसी पे।
ਅੱਛਾ, ਆ ਮੈਨੂੰ ਲੱਗਦਾ ਨਾ ਇਹਨਾਂ ਦੀ ਸਾਥੀ ਹੈ ਇੱਕ ਤਰ੍ਹਾਂ ਦੀ, ਤੇ ਜਿਹੜੀ ਆ ਸਾਹਮਣੇ ਹੈਗੀ ਹੈ, ਕਿਉਂਕਿ ਤੁਸੀਂ ਦੇਖੋ ਖੁੱਲਾ ਜਿਹਾ ਏਰੀਆ ਆ ਗਿਆ, ਬਿਲਕੁਲ ਸੱਥ ਹੈ। ਸਹੀ ਹੈ ਨਾ ਖੁਸ਼ੀ? हाँ, सलाम सलाम बाबा, कैसे हो?
ठीक, अलहम ठीक है, ठीक है, हाँ,
ठीक हो? ठंड में बुरा हाल तो नहीं है आपका?
वो नहीं, ठंड नहीं लगता है, हम इसी में पले हैं, ठंड में पले हैं।
<laughs> बात तो सही है, हमारे लिए बहुत ठंड है जी।
हम्म, हाँ, आपके लिए ठंड है।
आप आपके लिए जब आप पंजाब जाओगे धूप बहुत तीखा मिलता लगता होगा आपको, है?
हम्म, हाँ, बिल्कुल बिल्कुल।
हमारे लिए धूप भी कुछ नहीं। खुशी, ਆਪਾਂ ਚਾਲੀ ਚਾਲੀ ਟੈਂਪਰੇਚਰ 'ਚ ਰਹਿੰਦੇ ਆ, ਇਹ ਨਹੀਂ ਰਹਿ ਸਕਦੇ।
हम्म।
आप अगर पूरी गर्मी हो, चालीस पैंतालीस डिग्री टेम्परेचर, आप रह सकोगे उधर?
वो नहीं, हमें गर्म लगता है ज़्यादा, हम पच्चीस डिग्री में नहीं रह सकते।
<laughs> पच्चीस में भी नहीं रह सकते।
चालीस नहीं रह सकते हैं, लेकिन तीस पैंतीस जब होती है बस हम रह नहीं सकते।
ਯਾਰ ਦੇਖ ਲਓ, ਕੁਦਰਤ ਨੇ ਸਾਰਿਆਂ ਨੂੰ ਇੱਕੋ ਜਿਹਾ ਨਹੀਂ ਬਣਾਇਆ ਨਾ, ਅਲੱਗ-ਅਲੱਗ ਬਣਾਇਆ। ਜਿਵੇਂ ਦਾ ਨੇਚਰ ਮਿਲਦਾ, ਬਾਈ ਬਰਥ ਬੰਦਾ ਉਵੇਂ ਹੀ ਰਹਿੰਦਾ। ਸਰਦੀਆਂ 'ਚ ਜਿਹੜਾ ਕੂੜਾ ਕਬਾੜਾ ਹੁੰਦਾ, ਉਹ ਇਹ ਬਰਫ਼ ਤੇ ਸਿੱਟ ਦਿੰਦੇ ਆ। ਦਾਲ ਸਬਜ਼ੀਆਂ ਦੇਖੋ ਇੱਥੇ ਹੀ ਸਿੱਟ ਦਿੰਦੇ ਆ, ਆਪੇ ਬਰਫ਼ ਦੇ ਨਾਲ ਹੀ ਇਹ ਗਲ ਗੁਲ ਜਾਂਦਾ ਹੈਗਾ ਵਿੱਚ ਹੀ ਸਾਰਾ ਕੁਝ ਇੱਥੇ। ਉਹ ਸਾਹਮਣੇ ਨਾ ਮੈਨੂੰ ਇੱਕ ਟਰੈਕਟਰ ਖੜਾ ਦਿਖ ਰਿਹਾ ਤੇ ਬਰਫ਼ ਦੇ ਵਿੱਚ ਜੰਮਿਆ ਹੋਇਆ ਜਮਾ। ਦੇਖੋ ਇਹਨਾਂ ਦੇ ਸੰਦ ਸੰਦੇੜੇ ਵੀ ਬਰਫ਼ 'ਚ ਜੰਮ ਜਾਂਦੇ ਆ ਯਾਰ ਸਾਰੇ। ਕਸ਼ਮੀਰੀ ਲੋਕਾਂ 'ਚ ਨਾ ਯਾਰ ਆਪਸ 'ਚ ਸਹਿਚਾਰ ਤੇ ਪਿਆਰ ਮੁਹੱਬਤ ਬਹੁਤ ਜ਼ਿਆਦਾ ਹੈ, ਤੇ ਜਦੋਂ ਇਹਨਾਂ ਨੇ ਗੱਲਬਾਤ ਕਰਨੀ ਹੁੰਦੀ ਹੈ ਉਦੋਂ ਵੀ ਇਹ ਕਸ਼ਮੀਰੀ ਲੈਂਗੁਏਜ 'ਚ ਕਰਦੇ ਆ, ਆਪਣੀ ਲੈਂਗੁਏਜ ਨੂੰ ਵੀ ਇੰਨਾ ਪਿਆਰ ਕਰਦੇ। ਤੇ ਆਪਣੇ ਆਪਾਂ ਉਹੀ ਚੱਲ ਪੈਂਦੇ ਆ, ਹੈ ਹਿੰਦੀ ਆਪਣੇ ਬਾਹਲੀ ਚੱਲਣ ਲੱਗ ਗਈ ਜਾਂ ਚੱਲਣ ਲੱਗ ਗਈ ਅੰਗਰੇਜ਼ੀ 'ਚ। ਤੇ
चाय पियो जी, चाय पियो।
ਸ਼ੁਕਰੀਆ ਜੀ।
ਚਾਹੇ ਨਹੀਂ, ਬਸ ਜੀ ਬਸ, ਮਿਹਰਬਾਨੀ।
चाय पियो यार, क्या
<laughs> ਦੇਖੋ ਯਾਰ, ਘਰ ਘਰ ਦੇ ਬੰਦੇ ਚਾਹ ਨੂੰ ਪੁੱਛਦੇ ਆ ਉਹਨਾਂ ਤੇ।
चाय चाय पियो, चाय।
कैसे हो जी?
अच्छा है, आप वालेकुम सलाम।
ठीक हो? सलाम। ये बा, बा, ये आपने कितना कपड़ा पहना है?
ये हाँ, ये तो फेरन होता है, ये बहुत कपड़ा आज है ना सर्दी का मौसम, इसलिए तो हम कोई कबाड़ शबाड़ कपड़ा लाता है और पहनता है।
हाँ, कि नहीं, कितना कपड़ा पहन के रखते हो? दो, तीन, चार,
ਗਿਣਤੀ।
दो चार पाँच छः छः कपड़ा है।
गिन छह कपड़ा।
ये देखो बनियान दो तीन है, इसमें कमीज़ है, इसमें अंडर शर्ट है, ये फेरन है दो, एक ये है दो, छः सात पहन के होता है फेरन।
अच्छा अच्छा, हाँ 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 हाँ, दो तो फेरन पहन के रखते हो।
हाँ, दो बनियान, एक एक इसमें मतलब कमीज़, उसके अंदर अंडर शर्ट, अंडर शर्ट।
अच्छा, दो बनियान हो गया। अच्छा, चाय ठीक है, फिर ठंड रुकता है।
हाँ, फिर ठंड रुकता है। फिर कांगड़ी, कांगड़ी ये होती है, ये देखो कांगड़ी, ये देखो, ये गोद में होता है इस तरह, फिर तो हमको पता चलता है हाँ हमको गर्मी है अंदर।
ਬਜ਼ੁਰਗਾਂ ਨੂੰ ਥੋੜੀ <laughs> ਆ ਜਿਹੜੀ ਆ ਚੀਜ਼ ਹੈ ਨਾ, ਇਹ ਤੁਹਾਨੂੰ ਹਰੇਕ ਕਸ਼ਮੀਰੀ ਕੋਲੇ ਮਿਲੂਗੀ। हाँ, मैंने सुना है कहावत है कि कश्मीरी खाने के बिना सार लेगा, कांगड़ी के बिना नहीं।
कांगड़ी वजह से, हाँ बिल्कुल बिल्कुल, कांगड़ी तो बड़ा सहारा है हमारा।
दिखाना बाहर निकाल के।
ये आदत ये आदत पड़ता है ना, ये तो आदत पड़ता है।
ਲੈ ਬਈ, ਅੱਜ ਤੁਹਾਨੂੰ ਫੇਰ ਦਿਖਾ ਦਿੰਦੇ ਆ ਕਾਂਗੜੀ, ਇਹਨੂੰ ਕਾਂਗੜੀ ਕਹਿੰਦੇ ਆ। ये इसके साथ आपने क्या बांधा है, ये लोहे का?
ये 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 इसको ये है ना, मतलब जब इसको कहते हैं ऐसे ऐसे ना, मतलब गर्म करता है इस तरह
ਇਹਦੇ ਨਾ।
अच्छा जी, इसको भी ये जैसे चमच चमच चमचा हो गया।
इस तरह, हाँ हाँ, चम चमचे से डालते ना इसको, मतलब जब काम होता है ना गर्मी, फिर इसको मतलब ऐसा करते हैं ना, मतलब इसको इस तरह
हाँ, तो ये पूरा दिन जलती रहती है एक बार डाल के?
पूरा दिन सब सुबह से शाम तक, शाम से रात तक, सुबह तक ऐसे चलती है।
ऐसी चलती है। रात को?
नहीं, रात को फिर निकाल कर बिस्तर में, जब बिस्तर में
रात को निकाल के सर।
फिर तो कंबल भी बहुत ज्यादा लेकर सोते होगे आप।
सोता है फिर कंबल, हाँ बहुत बहुत बहुत।
ਦੇਖ ਲਓ ਯਾਰ ਬਈ, ਇਹੋ ਜੀ ਲਾਈਫ ਹੈ, ਬਹੁਤ ਹਾਰਡ ਲਾਈਫ ਹੈਗੀ ਕਸ਼ਮੀਰ ਦੀ।
रजाई एक दो तीन होता है, रजाई एक दो तीन होता है, मतलब कम्बल एक दो तीन होता है,
हम्म
हाँ
मटरस मतलब नीचे दो एक दो होता है ना।
हाँ,
हम्म
तो अंदर देखो, हाँ ठीक है,
नहीं नहीं, thank you thank you, फिर आएंगे कभी।
हम्म।
नहीं आओ आओ बैठो, आ जाओ हमारे पास
बस
नहीं नहीं नहीं
बैठो,
बातें करने आए थे बस।
नहीं, कल आएंगे, विलेज देखने आए थे बस, घूमने खाली।
और फिर फिर इधर बैठो, हमारे पास बैठो रात को।
नहीं नहीं, शुक्रिया, मेहरबानी।
वो ऐसे मेहरबानी क्या है, ये तो होता है इंसान का, यही है ना इंसान का।
<laughs> नहीं, आपने बोल दिया बस।
बैठो
ये देखो मेहमान नवाजी है, बहुत अच्छे लगते हैं मुझे कश्मीरी लोग।
मेहमान नहीं, अच्छा कश्मीरी के यहाँ तो हम
ਬੈਠੋ ਦਾ ਮਤਲਬ ਹੈ ਸਾਡੇ ਕੋਲੇ ਰਹੋ।
हाँ,
ताम भी कुछ ना कुछ तो ले चलो, कुछ ना कुछ ये भी तो खाओ।
ਨਹੀਂ ਨਹੀਂ ਨਹੀਂ, ਸ਼ੁਕਰੀਆ ਸ਼ੁਕਰੀਆ।
ਸ਼ੁਕਰੀਆ ਜੀ, ਸ਼ੁਕਰੀਆ।
ਲਓ ਜੀ, ਇਧਰਲੇ ਪਾਸਿਓਂ ਤੁਹਾਨੂੰ ਹੋਰ ਦਿਖਾ ਦਈਏ ਪਿੰਡ ਥੋੜਾ ਜਿਹਾ। ਇਹ ਟਰੈਕਟਰ ਦੇ ਕੋਲੇ ਜਾਣਾ ਸੀਗਾ ਆਪਾਂ, ਤੇ ਮੇਰੇ ਦੂਰੋਂ ਨਾ ਨਜ਼ਰ 'ਚ ਪੈ ਗਿਆ ਇਹ ਟਰੈਕਟਰ।
ਰਿਪਨ, ਇਹਨਾਂ ਦੇ ਨੈਣ ਨਕਸ਼ ਵੀ ਆਪਣੇ ਵਰਗੇ ਆ ਨਾ।
ਹਾਂ, ਆਪਣੇ ਨਾ ਅਸਲ 'ਚ ਖੁਸ਼ੀ ਨਾਰਥ ਇੰਡੀਅਨ ਸੇਮ ਹੀ ਹੈ ਨਾ ਸਾਰੇ।
ਹੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
चाय पियो, चाय पियो।
ਚਾਹੇ ਬਸ ਜੀ ਬਸ, ਮਿਹਰਬਾਨੀ ਜੀ।
लिपटन चाय कुड़ी लिपटन चाय पिएगा
शुक्रिया।
हाँ,
हाँ?
ना ना जी, शुक्रिया शुक्रिया जी।
नहीं शुक्रिया जी।
और ठीक है ना?
हाँ जी।
हाँ जी, सब शुक्र है। आप सुनाओ।
ये ट्रैक्टर किस लिए रखा है?
इसमें बाजर ढूंढते ना गर्मी में,
गर्मी में क्या करते हो?
अच्छा अच्छा जी।
बाजर बाजर ढूंढते हैं, पत्थर वगैरह, मकान
अच्छा अच्छा,
यहाँ तो खेती बाड़ी
मकानों के लिए,
बजरी
फसल फसल
नहीं चलता है,
पत्थर, बजरी
के लिए।
यहाँ पत्थर ज़्यादा
पत्थर।
अच्छा, बज, पत्थर बजरी के लिए।
होता है।
हम्म।
हाँ मकान मकान शकान
मकान पकान बनाने नहीं।
अभी ये कब कब निकालोगे इसको यहाँ से?
ये तो मार्च पंद्रह मार्च से शुरू।
जब बर्फ हटेगा,
हाँ,
बर्फ
बर्फ हटेगा तो इसको ले
बर्फ
के बाद।
चलेगा उधर।
हट गया तो समझो रोड बन गया।
हम्म।
हम्म, ठीक ठीक, शुक्र शुक्र।
और ठीक, एक एक कप चाय, एक एक चाय।
नहीं नहीं, thank you, शुक्रिया, मेहरबानी।
चाय एक कप पियो, चाय एक कप
लड़की तो पिएगा मेरी चाय है।
<laughs> अच्छा, आप ये कश्मीरी लोग कहवा नहीं पीते ज्यादा?
कहाँ पीते हैं
अच्छा, चाय चाय ज्यादा पीते हो?
लिप्टन चाय पीते हैं, लिप्टन चाय
आप? हम भी पंजाब जैसे लिप्टन ही ज़्यादा
हाँ।
हाँ मुझे पता है, चाय चाय वैसे वैसे कहवा कश्मीर में ज्यादा पीते हैं ना।
पीता है, चाय वगैरह। और वो
ना। अब आपने आप तो वही रिवाज हो गया,
अब तो चाय हो गया।
अब तो हो गए चाय चालू।
आप
ठीक है
और ठीक है ना।
चाय, आप लिप्टन चाय जिस तरह आप लोग भी।
ਠੀਕ ਹੈ। ਕਈ ਘਰਾਂ ਦੇ ਤਾਂ ਨਾ ਯਾਰ ਕਾਰਾਂ ਵੀ ਐ ਖੜੀਆਂ ਰਹਿੰਦੀਆਂ, ਕਾਰਾਂ ਵੀ ਇਹ ਜ਼ਿਆਦਾ ਇੰਨੀਆਂ ਵਰਤਦੇ ਨਹੀਂ ਹੈਗੇ, ਮਤਲਬ ਇਹਦੇ ਚਲਾ ਦਿੰਦੇ ਆ ਤੇ ਸਰ ਸਾਰੀ ਸਰਦੀ ਐਂ ਖੜਾ ਰਹਿੰਦਾ ਹੈਗਾ ਸਮਾਨ। ਕਰਨ ਵੀ ਕੀ ਵਿਚਾਰੇ ਯਾਰ, ਬਰਫ਼ ਹੀ ਇੰਨੀ ਜ਼ਿਆਦਾ ਪੈਂਦੀ ਇੱਥੇ ਹਨਾ ਇਹਨਾਂ ਦਿਨਾਂ 'ਚ। ਇਹ ਦੇਖੋ ਬਈ, ਪਿੰਡ ਦੇ ਲੋਕ ਸਾਰੇ ਮੁੰਡੇ ਖੁੰਡੇ ਸਾਰੇ ਇਕੱਠੇ ਹੋ ਜਾਂਦੇ ਆ ਵੀ ਸਰਵੇ ਸਰਵੇ ਹੋਣ ਆਇਆ ਜਾਂ ਕੋਈ ਹੈ। कश्मीर के किसी यूट्यूबर को जानते हो आप? किसी कश्मीर के यूट्यूबर को हैं?
ਸੰਗਦੇ ਬਹੁਤ ਆ ਯਾਰ ਇੱਕ ਤਾਂ।
ਬਰਫੀ ਚੱਕੀ ਫਿਰਦੇ ਹੱਥਾਂ 'ਚ।
ਹੈ ये बर्फ से खेलते भी हो? हैं, खेलते हो? कैसे? गोला गोले गोले मारने? हाँ देख, मारना मारना, कैसे मारते हो एक दूसरे के?
ਉਹ ਵੇਖੋ ਵੱਟੀ ਜਾਂਦਾ।
ए आओ ਚੱਕ, ਐ ਪਟ ਪਟ ਮਾਰਦੇ ਆ। ਇਹੀ ਮੈਨੂੰ ਲੱਗਦਾ ਯਾਰ, ਭਾਵੇਂ ਆਪਾਂ ਪਹਿਲਾਂ ਟੂਰਿਸਟ ਡੈਸਟੀਨੇਸ਼ਨ ਸੀ ਨਾ ਜਿੰਨੀਆਂ ਉਹ ਸਾਰੀਆਂ, ਪਹਿਲਗਾਮ, ਗੁਲਮਰਗ, ਉਹ ਤੁਹਾਨੂੰ ਦਿਖਾਤਾ, ਪਰ ਜਿਹੜਾ ਅਸਲ 'ਚ ਕਿਸੇ ਚੀਜ਼ ਨੂੰ ਹਾਂ ਸਹੀ ਗੱਲ ਹੈ, ਗੁਲਮਰਗ 'ਚ, ਪਹਿਲਗਾਮ 'ਚ ਕਿਸੇ ਨਹੀਂ ਚਾਹ ਪੁੱਛੀ ਜਿੰਨੀ ਚਾਹ ਇੱਥੇ ਪਿੰਡ 'ਚ ਪੁੱਛੀ ਹੈ।
ਕਿਸੇ ਨੇ ਚਾਹ ਪੁੱਛੀ ਤੁਹਾਨੂੰ? ਕਿਸੇ ਨੇ ਨਹੀਂ ਪੁੱਛੀ, ਕਿਸੇ ਨੇ ਨਹੀਂ ਚਾਹ ਪੁੱਛੀ।
ਪਿੰਡਾਂ ਦੇ ਲੋਕ ਸਾਰੇ ਕਿਤੇ ਵਧੀਆ ਹੁੰਦੀ ਹੈ, ਭਾਵੇਂ ਉਹ ਕਸ਼ਮੀਰ ਹੋਵੇ ਤੇ ਭਾਵੇਂ ਉਹ ਪੰਜਾਬ ਹੋਵੇ,
ਹੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ
ਭਾਵੇਂ ਕੇਰਲਾ। ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ
ਜੀ।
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 ਚਾय ਸ਼ਾਹ ਪੀਓ ਜੀ।
ਬਸ ਜੀ ਬਸ, ਮਿਹਰਬਾਨੀ।
ਬੈ ਇੱਥੇ ਬੈਠੋ ਜੀ, ਚਾय ਸ਼ਾਹ ਪੀ ਲਓ, ਇੱਕ ਕੱਪ ਪੀ ਲਓ ਜੀ।
ਨਹੀਂ ਨਹੀਂ, ਸ਼ੁਕਰੀਆ ਜੀ।
ਕਿੱਧਰ ਕਿੱਧਰ ਤੋਂ ਆਏ ਤੁਸੀਂ?
ਨਹੀਂ ਨਹੀਂ ਨਹੀਂ, ਪੰਜਾਬ ਤੋਂ, ਪੰਜਾਬ ਤੋਂ।
ਨਹੀਂ, ਇੱਥੇ ਠਹਿਰੇ ਕਿੱਥੇ ਹੋਣੇ?
ਕਿਤੇ ਨੇ ਅਸੀਂ ਸ਼੍ਰੀਨਗਰ ਪਿੰਡ ਘੁੰਮਣ ਆਏ ਸੀ।
ਸ਼੍ਰੀਨਗਰ ਹੀ।
ਪਿੰਡ
ਕਿਹੜੇ ਪਿੰਡ ਤੋਂ?
यही आपका गांव देखने आए थे।
ਫਲਾਂਜੀ ਕੇਜਪੁਰਾ, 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 ਫਲਾਂਜੀਪੁਰਾ।
ਹਾਂ, ਕੇਸਪੁਰਾ।
ਕੰਮ ਸ਼ਾਮ ਕਰਦੇ ਤੇ ਅਸੀਂ ਉੱਥੇ ਹੀ।
ਕਿੰਨਾ ਟਾਈਮ ਰਹੇ ਪੰਜਾਬ 'ਚ?
ਅਸੀਂ ਰਾਤ ਕਰੀਬਨ ਤੇਰਾਂ ਚੌਦਾਂ ਸਾਲ ਤੋਂ।
ਤੇਰਾਂ ਚੌਦਾਂ ਸਾਲ।
ਆਹੋ,
ਹੂੰ।
ਕੀ ਕੰਮ ਕਰਦੇ ਰਹੇ?
ਆਹ ਕੰਮ ਸ਼ਾਮ ਕਰਦੇ ਤੇ ਰੋਟੀ ਦਾ ਗੁਜ਼ਾਰਾ ਕਰਦੇ ਤੇ ਉੱਥੋਂ।
ਅੱਛਾ, ਕਿਵੇਂ ਲੱਗਿਆ ਪੰਜਾਬ?
ਹੈ ਜੀ, ਚੰਗਾ ਚੰਗਾ ਸੀ, ਚੰਗਾ।
ਚੰਗਾ ਲੱਗਿਆ?
ਤੁਹਾਨੂੰ ਕਿਸ ਤਰ੍ਹਾਂ ਲੱਗਾ ਕਸ਼ਮੀਰ?
ਬਹੁਤ ਚੰਗਾ।
ਬਹੁਤ ਸੋਹਣਾ, ਬਹੁਤ ਸੋਹਣਾ।
ਕਿੰਨੇ ਟਾਈਮ ਹੋ ਗਿਆ ਜੀ ਤੁਹਾਨੂੰ ਇੱਥੇ?
ਦਸ ਦਿਨ ਹੋ ਗਏ।
ਦਸ ਦਿਨ ਹੋ ਗਏ ਇੱਥੋਂ।
ਹਾਂਜੀ ਹਾਂ।
ਅਸੀਂ ਹਰ ਹਰ
ਬੈਠੋ, ਚਾਹ ਸ਼ਾਹ ਪੀ ਲਿਓ।
ਨਹੀਂ ਨਹੀਂ
ਬੈਠੋ, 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 ਬੈਠੋ
ਹਰ ਟਾਈਮ ਆਉਂਦੇ ਹਾਂ।
ਨਹੀਂ ਨਹੀਂ, ਅੱਜ ਨਹੀਂ ਬੈਠ, ਨਾ ਨਾ ਨਹੀਂ ਨਹੀਂ।
ਇੱਥੋਂ, ਬੈਠੋ, ਬੈਠੋ ਇੱਥੋਂ।
ਸ਼ੁਕਰੀਆ ਜੀ, ਓਕੇ
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ,
ਠੀਕ ਹੈ ਜੀ, ਸਤਿ
ਓਕੇ
ਸਤਿ
ਸ੍ਰੀ ਅਕਾਲ ਜੀ।
ਓਕੇ।
ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ। ਸੱਚੀ ਬਾਹਲਾ ਪਿਆਰ ਕਰਦੇ ਆ ਕਸ਼ਮੀਰ ਦੇ ਲੋਕ ਪੰਜਾਬੀਆਂ ਨੂੰ ਤਾਂ ਖਾਸ ਕਰਕੇ। ਪਤਾ ਨਹੀਂ ਕੀ ਗੱਲ ਆ, ਅੱਧੇ ਲੋਕ ਨਾ ਡਰਦੇ ਨਾ ਇਲਾਕਿਆਂ ਚ ਆਉਂਦੇ ਨਹੀਂ, ਪਿੰਡਾਂ 'ਚ ਵੀ ਕਸ਼ਮੀਰ ਪਤਾ ਨਹੀਂ ਕਿਹੋ ਜਾਊ, ਕੀ ਹੋਊ ਕਸ਼ਮੀਰ 'ਚ। ਤੁਸੀਂ ਦੇਖੋ, ਇਹ ਰਿਮੋਟ ਏਰੀਆਜ਼ ਨੇ ਬਿਲਕੁਲ, ਮਤਲਬ ਅੰਦਰ ਇਨਸਾਈਡ ਆ ਅਸੀਂ ਪਿੰਡਾਂ 'ਚ, ਤੇ ਕੋਈ ਕੁਛ ਨਹੀਂ, ਕਿਸੇ ਤਰ੍ਹਾਂ ਦਾ ਡਰ ਨਹੀਂ। कैसे हो जी? बंद करो। मुझे तो कल किलो ही समझ आया, बाकी कुछ नहीं समझ आया। <laughs> ऐसे समझ आया कि किलो किलो किलो।
हाँ, किलो होता है।
कितने रुपए किलो लगा रखा है?
कश्मीरी में आलू बोलते हैं चार किलो।
चार किलो, अच्छा।
हाँ, ये प्याज है, कश्मीरी में बोलता है त्रै किलो।
ये आप गांव में रोज बेचने आते हो?
हाँ, रोज बेचना है।
ਅੱਛਾ, ਆਏ ਯਾਰ, ਪਿੰਡਾਂ 'ਚ ਇੱਥੇ ਨਾ ਵੇਚਣ ਵਾਲੇ ਆਉਂਦੇ ਆ। अच्छा, डेली वैसे तो लोग जमा करके या सुखा के भी रखते हैं ना लोग राशन अपना दो तीन महीने का, तो ये आपसे भी ले लेते हैं।
हाँ हाँ, वो सुखा के रखता है। हाँ, ये जो ये ये ना सब्जी, ये सारा पंजाब का है।
ब- आप शहर से लाके बेचते हो?
हाँ, ये पंज ये पंजाब का है। जो घर में है वो सूखा है, ये पंजाब से आता है।
पंजाब से आता है?
जो घर में है, जो घर में रखता है वो सूखा है, सूखा होगा।
ਅੱਛਾ, ਇਹ ਬਾਈ ਸਾ ਠੀਕ ਹੈ, ਸਾਡੇ ਵਾਲੇ ਆਲੂ ਆਉਂਦੇ ਇੱਥੇ ਤੇ ਉਹ ਵੇਚਦੇ। ਅੱਛਾ ਜੀ, ਮਿਹਰਬਾਨੀ।
हाँ।
ਤੁਹਾਡੇ ਵਾਲੇ ਸੇਬ ਜਾਂਦੇ ਨੇ ਸਾਡੇ ਉੱਥੇ।
ਤੇ ਹਾਂ, ਇਹਨਾਂ ਵਾਲੀ ਸੇਬ ਜਾਂਦਾ। ਇੱਕ ਟਰੈਕਟਰ ਆ ਖੜਾ ਲੱਗਿਆ, ਖੂੰਜੇ ਲਾ ਆਂਦੇ ਆ। ਇਹ ਦੇਖੋ, ਇਹ ਹੈਗਾ ਗਾ ਅਰਜੁਨ, ਅਰਜਨ ਅਰਜਨ ਟਰੈਕਟਰ ਐ ਲੱਦਿਆ ਪਿਆ ਹੈਗਾ ਬਰਫ਼ ਨਾਲ।
ਸੀਟ ਤਾਂ ਦੇਖੋ ਅਰਜਨ ਦੀ।
ਕਸ਼ਮੀਰ ਦੇ ਪਿੰਡਾਂ 'ਚ ਇਹ ਹਾਲ ਹੋ ਜਾਂਦਾ ਹੈਗਾ। ਤੇ ਕਿਉਂਕਿ ਇਹਦਾ ਫਿਰ ਸਹੀ ਗੱਲ ਵੀ ਹੈ, ਕੁਝ ਕੰਮ ਵੀ ਨਹੀਂ ਹੈਗਾ ਇਹਦਾ ਯਾਰ ਹੁਣ ਸਰਦੀਆਂ 'ਚ ਹਨਾ। ਤੇ ਸਾਈਡ ਤੇ ਲਾ ਕੇ ਖੜਾਤਾ, ਸੜਕ ਵਿਹਲੀ ਕਰਤੀ ਵੀ ਸਾਈਡ ਵੀ ਮਿਲਦੀ ਰਹੇ ਲੋਕਾਂ ਨੂੰ, ਟਰਾਲੀ ਬਰਫ਼ ਨਾਲ ਭਰਤੀ ਤੇ ਐਂ ਰਹੂ ਇਹ।
ਜਿੰਨੇ ਵੀ ਘਰ ਦੇਖ ਲਓ, ਹਰ ਘਰ 'ਚ ਨਾ ਤਕਰੀਬਨ ਜਿਹੜਾ ਬਾਲਣ ਹੈ ਉਹ ਐਸੇ ਤਰੀਕੇ ਨਾਲ ਮਤਲਬ ਰੱਖਿਆ ਹੋਇਆ ਇਹਨਾਂ ਨੇ ਸੁਕਾ ਕੇ, ਹਨਾ। ਤੇ ਕਿਉਂਕਿ ਹਰੇਕ ਘਰ ਨੂੰ ਆਪਦਾ ਸਾਂਭ ਕੇ ਰੱਖਣਾ ਪੈਂਦਾ ਹੈਗਾ ਤੇ ਸਰਦੀਆਂ 'ਚ ਫਿਰ ਉਵੇਂ ਵਰਤਦੇ ਇਹਨੂੰ ਇਹ। ਇਹ ਗੱਲ ਦੇ ਯਾਰ ਮੈਂ ਬੜਾ ਹੈਰਾਨ ਆ, ਜਿਹੜੀ ਆਹ ਦਰਖਤਾਂ ਦੇ ਬਰਫ਼ ਚੜ ਜਾਂਦੀ ਹੈ ਨਾ, ਤੁਸੀਂ ਦੇਖੋ ਦਰਖਤਾਂ ਤੇ ਵੀ ਕਿਵੇਂ ਜੰਮੀ ਰਹਿੰਦੀ ਹੈਗੀ ਤੇ ਇਹ ਵੀ ਨਹੀਂ ਡਿੱਗਦੀ ਹੈਗੀ। ਜਿੱਥੇ ਤੱਕ ਨਿਗਾਹ ਜਾਂਦੀ ਹੈ ਯਾਰ ਬਰਫ਼ ਹੀ ਬਰਫ਼ ਪਈ ਹੈਗੀ ਸਾਰੇ। ਅਸੀਂ ਪਿੰਡ 'ਚ ਪੂਰਾ ਗੇੜਾ ਦਿੱਤਾ ਤੇ ਆਲੇ ਦੁਆਲੇ ਹਨਾ, ਤੇ ਜਿੰਨਾ ਨਜ਼ਰ ਮਾਰੋਗੇ ਸਾਰੀ ਬਰਫ਼ ਹੈ। ਤੁਹਾਨੂੰ ਕਿਵੇਂ ਦਾ ਲੱਗਿਆ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਆਪਣਾ ਦੱਸਿਓ। ਸੋ ਮਿਲਦੇ ਆਪਾਂ ਕਸ਼ਮੀਰ ਤੋਂ ਹੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਹਮੇਸ਼ਾ ਹੀ ਤਰ੍ਹਾਂ। ਅਜੇ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਥਾਵਾਂ ਤੇ ਬਹੁਤ ਸੋਹਣਾ ਸੋਹਣਾ ਮਤਲਬ ਚੀਜ਼ਾਂ ਤੁਹਾਨੂੰ ਕਸ਼ਮੀਰ ਤੋਂ ਵਿੰਟਰ ਲਾਈਫ ਦੀਆਂ ਖਾਸ ਕਰਕੇ ਦੇਖਣ ਨੂੰ ਮਿਲਣਗੀਆਂ। ਤੇ ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।